ਨੱਚਦੀ ਜਵਾਨੀ ਜਾਵੇ, ਹੁੰਦੀ ਮਸਤਾਨੀ ਜਾਵੇ, ਪੈਰਾਂ ਨਾਲ ਪੱਟਦੀ ਏ ਧੂੜ, ਜਵਾਨੀ ਏ ਬੱਲੇ ਨੀ ਬੱਲੇ, ਨੀ ਤੇਰਾ ਅੱਗ ਵਰਗਾ ਏ ਗਰੂਰ, ਜਵਾਨੀ ਏ ਬੱਲੇ ਨੀ ਬੱਲੇ। ਮੇਰੇ ਹੁਣ ਤੱਕ ਜਿੰਨੇ ਵੀ ਸੌ ਡੇਢ ਸੌ ਗੀਤ ਆਇਆ, ਲੋਕਾਂ ਨੇ ਬਹੁਤ ਮਾਣ ਸਤਿਕਾਰ, ਇੱਜ਼ਤ ਮਾਣ ਬਖਸ਼ਿਆ। ਅਸੀਂ ਵੀ ਇਹ ਇਸ ਗੀਤ 'ਤੇ ਬੜਾ ਜ਼ੋਰ ਲਾਇਆ, ਬੜਾ ਸਾਫ਼ ਸੁਥਰਾ ਗੀਤ ਬਣਾਇਆ ਜਿਹੜਾ ਪਰਿਵਾਰ 'ਚ ਬਹਿ ਕੇ ਸੁਣ ਸਕਿਓ। ਪਟਿਆਲੇ ਦੇ ਮੁੰਡੇ ਮੁੱਛੜ
ਸ਼ਹਿਰ ਪਟਿਆਲੇ ਦੇ ਮੁੱਛ ਹੈ ਨਾ, ਜੇ ਉਸਨੂੰ ਇਸ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਸ਼ੂਟ ਕਰਨਾ ਹੋਵੇ?
ਗਾਣੇ ਦੀ ਉਹੀ ਕੰਪੋਜੀਸ਼ਨ ਹੋਏਗੀ, ਉਹੀ ਸ਼ਹਿਰ ਹੋਊਗਾ, ਕਿਉਂਕਿ ਲੋਕਾਂ ਦੇ ਜ਼ਿਹਨ 'ਚ ਅੱਜ ਵੀ ਸ਼ਹਿਰ ਪਟਿਆਲੇ ਦੇ ਗੀਤ ਉਹੀ ਵਸਿਆ। ਭਾਵੇਂ ਬਾਈ ਨੰਬਰ ਫਾਟਕ ਦੇ ਉੱਤੇ ਪੁਲ ਬਣ ਗਿਆ, ਉਹ ਫਾਟਕ ਦਿਖਾਵਾਂਗੇ। ਪਰਾਂਦਿਆਂ ਵਾਲੇ ਬਾਜ਼ਾਰ ਤੇ ਹੁਣ ਮੋਡੀਫਾਈਡ ਹੋ ਗਏ, ਪਰਾਂਦਿਆਂ ਵਾਲੇ ਬਾਜ਼ਾਰ ਹੈਗੇ ਆ।
ਪਰ ਅੱਜ ਕੱਲ੍ਹ ਸਟੇਜਾਂ ਉੱਤੇ controversy ਚੱਲਦੀ ਹੈ ਨਾ, ਜਵਾਬ ਦਿੱਤੇ ਜਾਂਦੇ ਨੇ।
ਛੋਟੀ ਜਿਹੀ ਜ਼ਿੰਦਗੀ ਮਿਲੀ, ਇਹਨੂੰ controversy ਨਾ ਕੱਢ ਦਿਓ। ਹਰ ਇੱਕ ਨੇ ਆਪਣਾ ਆਪਣਾ ਕਲਾਕਾਰ ਨੇ ਕਰਮ ਕਰਨਾ, ਆਪਣੇ ਕਰਮ ਕਰੋ, ਕਰਮ ਦੇ ਹਿਸਾਬ ਨਾਲ ਚੱਲੋ। ਆਪਾਂ ਸੱਭਿਆਚਾਰ ਨੂੰ ਚੰਗੀਆਂ ਚੀਜ਼ਾਂ ਦਈਏ। ਜਿਵੇਂ ਹੁਣ ਇਸ ਵੇਲੇ ਬਹੁਤ ਬੱਚੇ ਚੰਗੇ ਗਾ ਰਿਹਾ, ਦਿਲਜੀਤ ਦੇਖੋ ਕਿੱਥੇ ਪਹੁੰਚ ਗਿਆ, ਬਾਵਾ ਅੱਛਾ ਗਾ ਰਿਹਾ, ਰਾਜਵੀਰ ਜਵੰਦਾ, ਉਹ ਉਹਨੂੰ ਵੇਖ ਕੇ ਸਾਨੂੰ ਆਪਣੀ ਜਵਾਨੀ ਯਾਦ ਆ ਜਾਂਦੀ ਹੈ। ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਕੇ, ਟਾਈਆਂ ਲਾ ਕੇ ਬੱਚੇ ਗਾ ਰਹੇ ਆ। ਉਹ ਆਪਣੇ ਕਲਚਰ ਨੂੰ ਚੰਗਾ ਪ੍ਰਮੋਟ ਕਰੇ। ਚੰਗੀ ਚੀਜ਼ ਦਿਓਗੇ, ਚੰਗਾ ਪਰੋਸਾਂਗੇ, ਉਹ ਤੁਹਾਡੀ ਸਿਹਤ ਵੀ ਠੀਕ ਰਹੇਗੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੋਂ ਤੁਹਾਡੇ ਨਾਲ। ਸਾਡੀ ਪੰਜਾਬੀ ਇੰਡਸਟਰੀ ਦੇ ਕੁਝ ਅਜਿਹੇ ਗਾਇਕ ਨੇ ਜੋ ਆਪਣੇ ਨਾਮ ਨਾਲ ਘੱਟ ਆਪਣੀ ਗਾਣਿਆਂ ਤੇ ਗੀਤਾਂ ਨਾਲ ਜ਼ਿਆਦਾ ਪਹਿਚਾਨੇ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਨੇ ਬਾਈ hardeep gill ਜੀ, ਜੋ ਕਿ ਸਾਡੇ ਨਾਲ ਨੇ। ਉਹਨਾਂ ਦਾ ਨਵਾਂ ਗਾਣਾ ਅੱਜ ਰਿਲੀਜ਼ ਹੋਇਆ ਹੈ। ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਉਹਨਾਂ ਦਾ ਐਕਸਪੀਰੀਅੰਸ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Rozana Spokesman ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਬਾਈ hardeep ਦੀ ਸਤਿ ਸ਼੍ਰੀ ਅਕਾਲ। ਬਹੁਤ ਇਹ ਚੈਨਲ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰ ਰਿਹਾ। ਮੇਰੀਆਂ ਬਹੁਤ ਤੁਹਾਡੇ ਚੈਨਲ 'ਤੇ ਬੇਟਾ interview ਆਈਆਂ, ਤੁਸੀਂ ਅੱਜ ਸਾਡੀ interview ਇਸ ਦੀ ਲਾਂਚਿੰਗ 'ਤੇ ਆਏ ਹੋ, thank you.
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨਵੇਂ ਗੀਤ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡੇ ਸਾਰੇ ਗਾਣੇ ਲੋਕਾਂ ਦੇ ਦਿਲਾਂ 'ਚ ਵੱਸਦੇ ਨੇ, ਅਜਿਹਾ ਕੋਈ ਵਿਆਹ ਨਹੀਂ ਜਿੱਥੇ ਤੁਹਾਡਾ ਗਾਣਾ ਨਾ ਵੱਜੇ।
ਅਤੇ ਇਹ ਬਸ ਆਡੀਅੰਸ ਦੀ ਮਿਹਰਬਾਨੀ ਆ ਕਿ ਉਹ ਸਾਡੇ ਗਾਣੇ ਸੁਣਦੇ ਆ, ਸਾਡੇ ਗੀਤਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਇਹ ਤਾਂ ਆਡੀਅੰਸ ਹੀ ਹੈ ਨਾ, ਤੁਹਾਡੇ ਗੀਤ ਨੂੰ ਕਿੱਥੇ ਪਹੁੰਚਾਉਣਾ। ਇਹ ਵੀ ਹੁਣ ਤੁਸੀਂ ਤੁਹਾਡੇ ਜ਼ਰੀਏ ਨਾਲ ਆਪਾਂ ਗਾਣਾ ਚੱਲਣਾ ਚਾਹੀਦਾ, ਪਰ ਚਲਾਉਣਾ ਤੁਸੀਂ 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 ਚਲਾਓਗੇ ਤਾਂ ਤਾਂ ਹੀ ਚੱਲੂਗਾ ਨਾ, ਆਵਾਮ ਤੱਕ ਪਹੁੰਚੇਗਾ ਗੀਤ ਸਾਡਾ।
ਪੂਰਾ ਚੱਲੂਗਾ। ਜਵਾਨੀ ਏ ਬੱਲੇ ਨੀ ਬੱਲੇ ਤੋਂ ਵੀ ਇਹੀ ਉਮੀਦ ਹੈ ਵੀ ਲੋਕਾਂ ਦੇ ਦਿਲਾਂ 'ਚ ਵਸੇ ਵੀ ਗੀਤ।
ਦੇਖੋ ਜੀ, ਆਡੀਅੰਸ ਜੱਜ ਹੁੰਦੀ ਹੈ। ਮੇਰੇ ਹੁਣ ਤੱਕ ਜਿੰਨੇ ਵੀ ਸੌ ਡੇਢ ਸੌ ਗੀਤ ਆਇਆ, ਲੋਕਾਂ ਨੇ ਬਹੁਤ ਮਾਣ ਸਤਿਕਾਰ, ਇੱਜ਼ਤ ਮਾਣ ਬਖਸ਼ਿਆ। ਅਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਇੱਕ ਥਾਲੀ 'ਚ ਪਰੋਸ ਕੇ ਚੰਗੀ ਚੀਜ਼ ਦੇਈਏ। ਜੋ ਜਿਹੜੀ ਚੰਗੀ ਚੀਜ਼ ਹੈ ਉਹ ਆਸਤਾ ਆਸਤਾ ਆਵਾਮ ਤੱਕ ਪਹੁੰਚਦੀ ਹੈ। ਅਸੀਂ ਵੀ ਇਹ ਇਸ ਗੀਤ 'ਤੇ ਬੜਾ ਜ਼ੋਰ ਲਾਇਆ, ਬੜਾ ਸਾਫ਼ ਸੁਥਰਾ ਗੀਤ ਬਣਾਇਆ ਜਿਹੜਾ ਪਰਿਵਾਰ 'ਚ ਬਹਿ ਕੇ ਸੁਣ ਸਕਿਓ, ਅਤੇ ਉਮੀਦ ਹੈ ਕਿ ਸਰੋਤਿਆਂ ਦੀ ਕਚਹਿਰੀ 'ਚ ਖ ਖਰਾ ਉਤਰੇਗਾ।
ਪੰਜਾਬੀ ਗਾਇਕੀ ਦੀ ਜੇ ਗੱਲ ਕਰੀਏ ਤਾਂ ਜਿਵੇਂ ਪਹਿਲੇ ਗੀਤ ਬਣਦੇ ਸੀ ਅਤੇ ਅੱਜ ਅੱਜ ਕੱਲ੍ਹ ਜਿਵੇਂ ਗੀਤ ਬਣ ਰਹੇ ਨੇ, ਉਹਨਾਂ ਵਿੱਚੋਂ ਕੀ ਫਰਕ ਹੈ? ਤੁਹਾਡੀ ਨਜ਼ਰ ਲਈ ਕੀ ਫਰਕ ਦਿਖਦਾ?
ਟੈਕਨੀਕਲੀ ਬੇਟਾ ਬੜੇ ਸਟਰੋਂਗ ਹੈ ਨਾ। ਹੁਣ ਤੁਹਾਡੇ ਕੈਮਰੇ ਬੜੇ ਵੱਡੇ ਵੱਡੇ ਸੋਹਣੇ ਸੋਹਣੇ ਕੈਮਰੇ ਆ ਗਏ, ਵੱਡੇ ਕੈਮਰੇ ਆ ਗਏ। ਉਹ ਸਾਡੇ ਟਾਈਮ 'ਤੇ ਉਦੋਂ ਛੋਟੇ ਛੋਟੇ ਜੇ ਜਲੰਧਰ ਦੂਰਦਰਸ਼ਨ ਦੇ ਕੈਮਰੇ ਜਿਹੜੇ ਹੁੰਦੇ ਉਹੀ ਪਾਵਰਫੁਲ ਵੱਡੇ ਕੈਮਰੇ ਹੁੰਦੇ ਸੀ। ਬਾਕੀ ਉਹਦੇ ਬਾਅਦ ਜਿਹੜੇ ਕੈਮਰੇ ਆ ਗਏ, ਕੈਮਰੇ ਆਪਣਾ ਹੁਣ ਤੁਹਾਡੇ ਟੈਕਨੀਕਲ ਐਡਵਾਂਸ ਹੋ ਗਏ ਆਪਾਂ, ਰਿਕਾਰਡਿੰਗਾਂ ਜਿਹੜੀਆਂ ਹੁੰਦੀਆਂ, ਅੱਗੇ ਆਪਾਂ ਨੂੰ ਬੰਬੇ ਜਾਣਾ ਪੈਂਦਾ ਸੀ, ਦਿੱਲੀ ਜਾਣਾ ਪੈਂਦਾ ਸੀ। ਹੁਣ ਸਾਡੇ ਪੰਜਾਬ 'ਚ ਦੇਖੋ ਕਿੰਨੇ ਵਧੀਆ ਵਧੀਆ ਸਟੂਡੀਓ ਬਣ ਗਏ ਆ। ਇੱਥੇ ਜਿਹੜੀ ਹੱਬ ਬਣ ਗਈ ਹੈ, ਦਿੱਲੀ ਵਾਲੇ ਵੀ, ਬੰਬੇ ਵਾਲਿਆਂ ਨੇ ਵੀ ਸਟੂਡੀਓ ਆ ਕੇ ਸਾਡੇ ਚੰਡੀਗੜ੍ਹ ਪੰਜਾਬ 'ਚ ਬਣਾ ਲਿਆ। ਕਿਉਂ ਬਣਾ ਲਿਆ? ਕਿਉਂਕਿ ਸਾਰੀ ਜਿਹੜੀ ਪੰਜਾਬੀ ਇੰਡਸਟਰੀ ਹੈ ਉਹ ਸਾਰੇ ਪੰਜਾਬ 'ਚ ਹੈ, ਉਹ ਸਾ ਇੱਥੇ ਆ ਹੁਣ ਚੰਡੀਗੜ੍ਹ ਦੇ ਆਲੇ ਦੁਆਲੇ।
ਜੇ ਅਸੀਂ ਵਰਡਿੰਗਸ ਦੀ ਗੱਲ ਕਰੀਏ ਵੀ ਪਹਿਲੇ ਹੁੰਦੇ ਸੀ ਸੋਫਟ ਗਾਣੇ, ਹੈ ਨਾ, ਵ ਉਹਨਾਂ ਦੇ ਮਤਲਬ ਸੁਣ ਕੇ ਨਾ ਐ- ਐਵੇਂ ਲੱਗ ਮੀਨਿੰਗਫੁਲ ਗਾਣੇ ਹੁੰਦੇ ਸੀ, ਹੈ ਨਾ?
ਮੀਨਿੰਗਫੁਲ ਮੀਨਿੰਗਫੁਲ ਗਾ। ਹਾਂਜੀ
ਪਰ ਜੇ ਹੁਣ ਦੇ ਗਾਣੇ ਦੇਖੀਏ ਤਾਂ ਉਹ ਮਤਲਬ ਗਨ ਕਲਚਰ ਨੂੰ ਜਿਵੇਂ ਕਹੀਏ ਪ੍ਰਮੋਟ ਕਰਦੇ ਨੇ, ਲੜਾਈਆਂ ਨੂੰ, ਨਸ਼ਿਆਂ ਨੂੰ। ਪਰ ਜਿਵੇਂ ਤੁਹਾਡਾ ਗਾਣਾ ਨਿਕਲਿਆ, ਠੀਕ ਹੈ, ਉਹ ਨਸ਼ਿਆਂ ਦੇ ਵਿਰੁੱਧ ਹੈ ਬਿਲਕੁਲ ਵੀ, ਜਵਾਨੀ ਬਾਰੇ ਹੈ।
ਹਾਂਜੀ, ਬਿਲਕੁਲ ਤੁਹਾਡੀ ਟੌਪਿਕ ਠੀਕ ਹੈ। ਅਸੀਂ ਕਲਾਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਗੱਲ ਗਨ ਕਲਚਰ ਜਦੋਂ ਆਪਣਾ ਯੂਥ ਵੇਖੇਗਾ, ਉਹ ਉਸ ਚੀਜ਼ ਨੂੰ ਅਪਣਾਉਂਦਾ। ਆਪਾਂ ਸੱਭਿਆਚਾਰ ਨੂੰ ਚੰਗੀਆਂ ਚੀਜ਼ਾਂ ਦਈਏ, ਜਿਵੇਂ ਹੁਣ ਇਸ ਵੇਲੇ ਬਹੁਤ ਬੱਚੇ ਚੰਗੇ ਗਾ ਰਹੇ ਆ, ਦਿਲਜੀਤ ਦੇਖੋ ਕਿੱਥੇ ਪਹੁੰਚ ਗਿਆ, ਠੀਕ ਹੈ, ਬਾਵਾ ਅੱਛਾ ਗਾ ਰਿਹਾ ਆ, ਥੋੜ੍ਹਾ ਗੁਰਨਾਮ ਭੁੱਲਰ ਹੋ ਗਿਆ, ਰਾਜਵੀਰ ਜਵੰਦਾ, ਉਹ ਉਹਨੂੰ ਵੇਖ ਕੇ ਸਾਨੂੰ ਆਪਣੀ ਜਵਾਨੀ ਯਾਦ ਆ ਜਾਂਦੀ ਹੈ। ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਕੇ, ਟਾਈਆਂ ਲਾ ਕੇ ਬੱਚੇ ਗਾ ਰਹੇ ਆ। ਉਹ ਆਪਣੇ ਕਲਚਰ ਨੂੰ ਚੰਗਾ ਪ੍ਰਮੋਟ ਕਰੇ। ਚੰਗੀ ਚੀਜ਼ ਦਿਓਗੇ, ਚੰਗਾ ਪਰੋਸਾਂਗੇ, ਉਹ ਤੁਹਾਡੀ ਸਿਹਤ ਵੀ ਠੀਕ ਰਹੇਗੀ, ਹਾਂਜੀ, ਪਰਿਵਾਰ ਤੰਦਰੁਸਤ ਰਹੇਗਾ। ਅੱਜ ਕੱਲ੍ਹ ਬੱਚੇ ਕਿੰਨੇ, ਇੱਕ ਇੱਕ ਦੇ ਬੱਚਾ ਆਪਣੇ ਕੋਲ, ਦੋ ਇੱਕ ਘਰਾਂ 'ਚ ਇੱਕ ਇੱਕ ਦੋ ਦੋ ਬੱਚੇ ਆ। ਅਤੇ ਤੁਹਾਡੇ ਮਾਧਿਅਮ ਮੈਂ ਇਹੀ ਕਹਿੰਦਾ ਵੀ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਸਿਹਤ ਦਾ ਖਿਆਲ ਰੱਖੋ, ਜੇ ਆਪਣਾ ਆਪਣੀ ਜਵਾਨੀ ਨੂੰ ਸਾਂਭ ਕੇ ਰੱਖੋ। ਜਿਹੜਾ ਮਨੁੱਖਾ ਜਨਮ ਇੱਕ ਵਾਰੀ ਮਿਲਣਾ, ਫਿਰ ਆਪਾਂ ਆਪਣੀ ਕਿਹੜੀ ਜੂਨੇ ਪੈਣਾ, ਇਹਨੂੰ ਰੱਜ ਕੇ ਹੰਢਾਈਏ।
ਇੱਕ ਆਰਟਿਸਟ ਨੂੰ ਨਾ ਬਹੁਤ ਰੋਕ ਲਾਈ ਜਾਂਦੀ ਹੈ ਨਾ ਕਿ ਵੀ ਤੁਹਾਡਾ ਇੱਕ ਕਦੇ ਆਰਟਿਸਟ ਦਾ ਇਹ ਗਾਣਾ ਨਹੀਂ ਚੱਲਣ ਦਿੰਦਾ, ਕਿਸੇ ਦੀ ਫਿਲਮ ਨਹੀਂ ਚੱਲਣ ਦਿੰਦੀ, ਉਹਦੇ ਬਾਰੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੀ ਆਖਿਆ ਤੁਸੀਂ?
ਜਿਵੇਂ ਇੱਕ ਆਰਟਿਸਟ ਨੂੰ ਰੋਕ ਲਾਈ ਜਾਂਦੀ ਹੈ ਨਾ ਕਦੇ ਵੀ ਇਹ ਤੁਸੀਂ ਗਾਣਾ ਨਹੀਂ ਗਾਣਾ, ਇਹ ਤੁਸੀਂ ਬੋਲ ਨਹੀਂ ਬੋਲ ਸਕਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹੀ ਹੈ, ਚਲੋ ਉਹ ਉਹ ਜਿਹੜੇ ਉਠਾ ਰਹੇ ਆ, ਦੇਖੋ ਹੁਣ ਵਰਲਡ ਵਾਈਡ ਵੇਖੋ, ਉਹ ਫਿਰ ਆਪਾਂ ਰੋਕ ਨਹੀਂ ਲਾ ਸਕਦੇ, ਪਰ ਜਿੱਥੇ ਤੁਹਾਡਾ ਹੈਗਾ ਕਿ ਰੋਕਾਂ ਲਾ ਕੇ ਫਿਰ ਤੁਸੀਂ ਆਪਣੇ ਕਲਚਰ ਨੂੰ ਪ੍ਰਮੋਟ ਨਹੀਂ ਕਰ ਸਕਦੇ। ਠੀਕ ਹੈ, ਜਿਹੜੇ ਕਿੰਤੂ ਪਰੰਤੂ ਚੀਜ਼ਾਂ ਹੈਗੀਆਂ, ਉਹ ਚੀਜ਼ਾਂ ਆਪਾਂ ਕੱਢ ਸਕਦੇ। ਜਿਵੇਂ ਹੁਣ ਇੱਕ ਦੋ ਪਿਕਚਰਾਂ ਆਈਆਂ, ਓਬਜੈਕਸ਼ਨ ਕੀਤਾ, ਉਹਦੇ 'ਚ ਉਹਨਾਂ ਨੇ ਉਹਨੀ ਚੀਜ਼ ਕੱਟਤੀ ਆ, ਉਹ ਕੱਟ ਦਿਓ ਓਬਜੈਕਸ਼ਨ ਵਾਲੀ ਚੀਜ਼। ਪਰ ਇੱਕ ਪਿਕਚਰ ਬਣਦੀ ਆ, ਇੱਕ ਕਲਾਕਾਰ ਕੋਈ ਗੀਤ ਬਣਾਉਂਦਾ, ਬੜੇ ਔਖੇ ਗੀਤ ਬਣਦੇ ਆ। ਤਾਂ ਹੀ ਤੇ ਕਿਹਾ ਕਿ ਇਹਨੂੰ ਆਪਾਂ ਬੜੇ ਸੋਚ ਸਮਝ ਕੇ ਆਪਣੀ ਕਚਹਿਰੀ 'ਚ ਹਾਜ਼ਰ ਕਰਨਾ ਚਾਹੀਦਾ।
ਪ- ਅ, ਜਿਵੇਂ ਪਹਿਲੇ ਦੇ ਟਾਈਮ 'ਚ ਹੁੰਦਾ ਸੀ ਵੀ ਜੇ ਸੀਨੀਅਰ ਆਰਟਿਸਟ ਆ ਗਿਆ ਤਾਂ ਜੂਨੀਅਰ ਆਰਟਿਸਟ ਉਹਨਾਂ ਦੇ ਪੈਰ ਤੱਕ ਛੂੰਹਦਾ ਸੀ, ਪਰ ਅੱਜ ਕੱਲ੍ਹ ਸਟੇਜਾਂ ਉੱਤੇ controversy ਚੱਲਦੀ ਹੈ ਨਾ, ਜਵਾਬ ਦਿੱਤੇ ਜਾਂਦੇ ਨੇ, ਉਹਦੇ ਬਾਰੇ ਮਤਲਬ ਕੀ ਕਹਿਣਾ ਚਾਹੋਗੇ ਜੇ ਅੱਜ ਕੱਲ੍ਹ ਦੇ ਜਿਹੜੇ ਆਰਟਿਸਟ ਆ ਰਹੇ ਨੇ?
ਮੈਂ ਨਵੇਂ ਕਲਾਕਾਰਾਂ ਨੂੰ ਇਹੀ ਅਪੀਲ ਕਰਦਾ ਕਿ ਕੰਟ ਛੋਟੀ ਜਿਹੀ ਜ਼ਿੰਦਗੀ ਮਿਲੀ, ਇਹਨੂੰ controversy ਨਾ ਕੱਢ ਦਿਓ। ਹਰ ਇੱਕ ਨੇ ਆਪਣਾ ਆਪਣਾ ਕਲਾਕਾਰ ਨੇ ਕਰਮ ਕਰਨਾ, ਆਪਣੇ ਕਰਮ ਕਰੋ, ਕਰਮ ਦੇ ਹਿਸਾਬ ਨਾਲ ਚੱਲੋ। ਆਪ ਜਦੋਂ ਤੁਸੀਂ ਆਪਣਾ ਕੰਮ ਕਰੋ, ਤੁਹਾਡਾ ਥੋੜ੍ਹਾ ਧਿਆਨ ਉੱਧਰ ਹੋਊਗਾ, controversy ਨਹੀਂ ਪੈਣਾ ਚਾਹੀਦਾ। ਤੁਹਾਡੇ ਮੈਂ ਸਪੋਕਸਮੈਨ ਜ਼ਰੀਏ ਕਹਿੰਦਾ, ਤੇ ਜਵਾਨੀ ਆਪੇ ਬੱਲੇ ਬੱਲੇ ਹੋਣੀ ਆ।
ਤੇ ਇੱਕ ਆਖਰ 'ਚ ਲੋਕਾਂ ਦੀ ਡਿਮਾਂਡ ਤੇ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਹਾਂ, ਜੇ ਜਿਵੇਂ ਤੁਹਾਡਾ ਗਾਣਾ ਸੀ ਪਟਿਆਲੇ ਦੇ ਮੁੱਛ ਫੁੱਟ ਗੱਭਰੂ, ਹੈ ਨਾ?
ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਗੱਭਰੂ ਸੁਣ।
ਸ਼ਹਿਰ ਪਟਿਆਲੇ ਦੇ ਮੁੱਛ ਫੁੱਟ, ਹੈ ਨਾ? ਜੇ ਉਸਨੂੰ ਇਸ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਸ਼ੂਟ ਕਰਨਾ ਹੋਵੇ ਤਾਂ ਉਹ ਕਿਵੇਂ, ਮਤਲਬ ਕੁਝ ਨਜ਼ਰੀਆ ਚੇਂਜ ਕਰੋਗੇ ਉਸਦਾ?
ਉਹ ਅੱਜ ਦਾ ਜਦੋਂ ਬੱਚੇ ਮਿਊਜ਼ਿਕ ਭਾਲਦੇ ਆ, ਅਸੀਂ ਉਹ ਮਿਊਜ਼ਿਕ ਦਿਆਂਗੇ, ਪਰ ਗਾਣੇ ਦੀ ਉਹੀ ਕੰਪੋਜੀਸ਼ਨ ਹੋਏਗੀ, ਉਹੀ ਸ਼ਹਿਰ ਹੋਊਗਾ, ਕਿਉਂਕਿ ਲੋਕਾਂ ਦੇ ਜ਼ਿਹਨ 'ਚ ਅੱਜ ਵੀ ਸ਼ਹਿਰ ਪਟਿਆਲੇ ਦੇ ਗੀਤ ਉਹੀ ਵਸਿਆ। ਭਾਵੇਂ ਬਾਈ ਨੰਬਰ ਫਾਟਕ ਦੇ ਉੱਤੇ ਪੁਲ ਬਣ ਗਿਆ, ਅਸੀਂ ਬਾਈ ਨੰਬਰ ਫਾਟਕ ਥੱਲੇ ਜਿਹੜਾ ਉਹ ਫਾਟਕ ਲੱਗਿਆ ਹੋਇਆ, ਉਹ ਫਾਟਕ ਦਿਖਾਵਾਂਗੇ। ਪਰਾਂਦਿਆਂ ਵਾਲੇ ਬਾਜ਼ਾਰ ਤੇ ਹੁਣ ਮੋਡੀਫਾਈਡ ਹੋ ਗਏ, ਪਰਾਂਦਿਆਂ ਵਾਲੇ ਬਾਜ਼ਾਰ ਹੈਗੇ ਆ, ਉੱਥੇ ਦੀਆਂ ਸਲਵਾਰਾਂ, ਉੱਥੇ ਦੀਆਂ ਕਲਚਰ ਜਿਹੜਾ ਸਾਡਾ ਹੈਗਾ, ਪਟਿਆਲਾ ਸ਼ਾਹੀ ਸਲਵਾਰਾਂ ਹੋ ਗਈਆਂ, ਪਰਾਂਦੇ ਹੋ ਗਏ, ਝੁਮਕੇ ਹੋ ਗਏ। ਇਹ ਇਹ ਪੰਜਾਬੀ ਆਪਣਾ ਸੱਭਿਆਚਾਰ ਤੇ ਪਟਿਆਲੇ ਦੀ ਸ਼ਾਨ ਆ, ਠੀਕ ਹੈ।
ਪੰਜਾਬੀ, ਮਤਲਬ ਪੰਜਾਬੀਅਤ ਉਵੇਂ ਦੀ ਰਹੇਗੀ, ਪੰਜਾਬੀ ਕਲਚਰ।
ਸਾਰਾ ਫਿਲਮਾਂਕਣ ਉਤਨਾ ਹੀ ਹੋਏਗਾ, ਉਹੀ ਜੀਪਾਂ ਦਿਖਾਈਆਂ ਜਾਣਗੀਆਂ, ਕਿਉਂਕਿ ਲੋਕਾਂ ਦੇ ਜ਼ਿਹਨ 'ਚ ਆਵਾਜ਼ hardeep ਦੀ ਹੁਣ ਹੋਰ ਰਿਫਾਈਨਡ ਹੋ ਗਈ ਆ, ਮਿਊਜ਼ਿਕ ਦੀ ਕੰਪਨੀ ਅੱਜ ਦਾ ਜੋ ਮਿਊਜ਼ਿਕ ਹੈਵੀ ਕਰਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਾਂਗੇ। ਬਹੁਤ ਜਲਦੀ ਤੁਹਾਨੂੰ ਇਹ ਵੀ ਗੀਤ ਦਿੱਤਾ ਜਾਊਗਾ। ਦੋ ਨਵੇਂ ਗੀਤ ਮੇਰੇ ਹੋਰ ਆ ਰਹੇ ਆ, ਮੈਂ ਤੁਹਾਡੇ ਦੱਸਣਾ ਚਾਹੁੰਦਾ, ਇੱਕ ਦਵਿੰਦਰ ਖੰਨੇ ਵਾਲੇ ਦਾ, ਇੱਕ ਸ਼ਮਸ਼ੇਰ ਸੰਧੂ ਭਾਜੀ ਦਾ।
ਤੇ ਇੱਕ ਆਖਰ 'ਚ ਕੋਈ ਇੱਕ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਸਵੇਰੇ ਉੱਠ ਕੇ ਰਿਆਜ਼ ਕਰਦੇ ਹੋ, ਹੈ ਨਾ? ਰੋਜ਼ ਸਵੇਰੇ ਉੱਠ ਕੇ ਰਿਆਜ਼ ਕਰਦੇ ਹੋ, ਪਰ ਅੱਜ ਕੱਲ੍ਹ ਦੇ ਆਰਟਿਸਟ ਨੇ ਜਿਹੜੇ ਉਹ ਕੰਪਿਊਟਰਾਈਜ਼ 'ਤੇ ਪੂਰੇ ਡਿਪੈਂਡ ਨੇ, ਹੈ ਨਾ? ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਸੰਧਵਾਂ ਸਾਹਿਬ ਜ਼ਿਆਦਾ ਕਹਿ ਕੇ ਜ਼ਿਆਦਾ ਗੱਲਾਂ ਰਿਆਜ਼ ਦੀਆਂ ਹੋਈ ਜਾਂਦੀਆਂ। ਇਹਦੇ ਆਪਣੀ ਜ਼ਿੰਦਗੀ ਦੀ ਖੂਬਸੂਰਤੀ ਦਾ ਰਾਜ਼ ਆ, ਤੁਸੀਂ ਆਪਣੇ ਆਪ ਨੂੰ ਮੇਨਟੇਨ ਕਿਵੇਂ ਕਰਨਾ। ਜਿਵੇਂ ਯੋਗਾ ਬਹੁਤ ਕਰਦੇ ਆ, ਮੈਂ ਵਾਕ ਕਰਦਾ, ਵਾਕ ਕਰਕੇ ਆ ਕੇ ਅਖਬਾਰ ਪੜ੍ਹ ਲਿਆ, ਚਾਹ ਪੀ ਲਈ, ਫਿਰ ਹੁੰਦਾ ਕਿ ਕੀ ਕਰੀਏ। ਇੱਕ ਦਿਮਾਗ 'ਚ ਇਹੀ ਹੈ ਕਿ ਯਾਰ ਅੱਧਾ ਘੰਟਾ ਰਿਆਜ਼ ਕਰਨਾ, ਉਹ ਰਿਆਜ਼ ਕਰਕੇ ਜ਼ਿੰਦਗੀ ਖੂਬਸੂਰਤ ਹੋ ਜਾਂਦੀ, ਫਿਰ ਗੁਣਗੁਣਾਈ ਜਾਓ। ਇਹ ਗਲੇ ਦੀ ਐਕਸਰਸਾਈਜ਼ ਹੈ। ਹੁਣ ਜਿਵੇਂ ਤੁਹਾਨੂੰ ਅੱਜ ਸੁਣਾਇਆ, ਤੇ ਉਹ ਤਾਂ ਹੀ ਆਪਾਂ ਉੱਚੀ ਆਵਾਜ਼ਾਂ ਗਾਵਾਂਗੇ ਜੇ ਆਪਾਂ ਕਰਮ ਨਵਾਜ਼ੀ ਕਰਾਂਗੇ, ਰਿਆਜ਼ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
thank you, Thank you ਜੀ। Rozana Spokesman ਵੇਖਣ ਵਾਲਿਆਂ ਨੂੰ ਜਵਾਨੀ ਹੈ ਬੱਲੇ ਨਹੀਂ ਬੱਲੇ।
ਬੱਲੇ ਨੀ ਬੱਲੇ।
Thank you.